ਦੁਨੀਆ ਦੇ ਲੋਕ ਜਾਂਦੇ ਨੇ ਨਦੀਆਂ ਤੇ ਇਸ਼ਨਾਨ ਕਰਨ ਵਾਸਤੇ ਕਿ ਸਾਡੇ ਜਿਹੜੇ ਪਾਪ ਨੇ ਉਤਰ ਜਾਣਗੇ। ਹਰੇਕ ਧਰਮ ਦਾ ਸਤਿਕਾਰ ਹੈ, ਪਰ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਸਾਨੂੰ ਕੀ ਉਪਦੇਸ਼ ਦਿੰਦੇ ਨੇ? ਉਹ ਮਹਾਰਾਜ ਕਹਿੰਦੇ ਨੇ ਕੇਵਲ ਤੇ ਕੇਵਲ ਬਾਹਰੀ ਇਸ਼ਨਾਨ ਕਰਨ ਦੇ ਨਾਲ ਜਿਹੜੇ ਤੇਰੇ ਪਾਪ ਨੇ ਉਹ ਨਹੀਂ ਉਤਰ ਸਕਦੇ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਜਿਹੜੀ ਤੇਰੀ ਮੱਤ ਪਾਪਾਂ ਨਾਲ ਭਰੀ ਆ ਨਾ, ਉਹ ਏਦਾਂ ਹੀ ਨਹੀਂ ਸਾਫ਼ ਹੋਣੀ ਵੀ ਤੂੰ ਕਿਸੇ ਨਦੀ ਤੇ ਕਿਸੇ ਸਰੋਵਰ ਤੇ ਜਾ ਕੇ ਇਸ਼ਨਾਨ ਕਰ ਲੇਗਾ ਤੇ ਸਾਫ਼ ਹੋ ਜਾਏਗਾ। ਨਹੀਂ, ਉਹ ਧੋਪੈ ਨਾਵੈ ਕੈ ਰੰਗ, ਉਹ ਨਾਮ ਦੇ ਰੰਗ ਦੇ ਨਾਲ, ਨਾਮ ਦੇ ਨਾਲ ਧੋਤੀ ਜਾਏਗੀ। ਭਗਤ ਕਬੀਰ ਸਾਹਿਬ ਜੀ ਹਿੰਦੂ ਨੇ, ਉਹ ਕਹਿੰਦੇ ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ ਇਉਂ ਕਹਿ ਰਮੇ ਕਬੀਰ। ਕਹਿੰਦੇ ਭਾਵੇਂ ਗੰਗਾ ਦੇ ਕਿਨਾਰੇ ਘਰ ਪਾ ਲੈ, ਪਾਣੀ ਵੀ ਗੰਗਾ ਦਾ ਹੀ ਪੀਣਾ ਹੈ, ਤੇ ਕਹਿੰਦੇ ਪਰ ਬਿਨਾਂ ਭਗਤੀ ਤੋਂ ਜਿਹੜੀ ਮੁਕਤੀ ਆ ਉਹ ਹੋ ਨਹੀਂ ਸਕਦੀ ਕਿਸੇ ਵੀ ਹਾਲਤ ਵਿੱਚ। ਇਹ ਇਕੱਲਾ ਅਸੀਂ ਇਸ਼ਨਾਨ ਤੱਕ ਸੀਮਤ ਨਹੀਂ ਰਹਿ ਸਕਦੇ। ਠੀਕ ਆ, ਉਹਦਾ ਮਹਾਤਮ ਹੁੰਦਾ, ਇਸ਼ਨਾਨ ਦਾ ਵੱਖਰਾ ਮਹਾਤਮ ਹੈ। ਮਹਾਰਾਜ ਵੀ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਇਸ਼ਨਾਨ ਦਾ ਮਹਾਤਮ ਵੱਖਰਾ ਹੈ।
ਅਰੋਗਾ।
ਔਰ ਜਿਹੜਾ ਗੱਲ ਹੈ ਪਾਪਾਂ ਦੀ, ਉਹ ਕੇਵਲ ਤੇ ਕੇਵਲ ਤੇਰਾ ਇਸ਼ਨਾਨ ਕਰਨ ਦੇ ਨਾਲ ਜਿਹੜੇ ਪਾਪ ਆ ਉਹ ਨਹੀਂ ਉਤਰ ਸਕਦੇ। ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਕੋਰ। ਕਹਿੰਦੇ ਬਾਹਰੋਂ ਤੂੰ ਧੋਤੀ ਹੋਏ ਤੂੰਬੜੀ ਕੀ ਕਰੂਗੀ ਜੇ ਅੰਦਰ ਤੇਰੇ ਜ਼ਹਿਰ ਭਰੀ ਹੋਈ ਆ, ਅੰਦਰ ਈਰਖਾ, ਚੁਗਲੀ, ਨਿੰਦਿਆ ਇਹ ਭਰੀ ਫਿਰਦਾ, ਤੇ ਫਿਰ ਬਾਹਰੋਂ ਕੀ ਫਾਇਦਾ ਤੇਰੇ ਇਸ਼ਨਾਨ ਕਰਨ ਦਾ। ਤੋ ਇਹ ਜਿਹੜਾ ਪਾਵਨ ਪਵਿੱਤਰ ਅਸਥਾਨ ਹੈ, ਗੁਰੂ ਸਾਹਿਬ ਨੇ ਸਾਨੂੰ ਸਮੱਤ ਦਿੱਤੀ ਹੈ। ਜਿਹੜੇ ਮਹਾਂਪੁਰਖ ਹੁੰਦੇ ਨੇ ਉਹ ਪਿਆਰਿਓ ਵਿਚੋਲੇ ਬਣ ਕੇ ਤੇ ਪਿਆਰਿਓ ਸੰਗਤਾਂ ਦਾ ਭਲਾ ਕਰਦੇ ਆ। ਇਹ ਜਪ ਤਪ ਸਮਾਗਮ, ਇਹ ਜਿਹੜੀ ਸਮਝ ਲਓ ਇੱਕ ਗੰਗਾ ਹੀ ਚੱਲ ਰਹੀ ਹੈ। ਮਹਾਰਾਜ ਕਹਿੰਦੇ ਨਾ, ਉਹ ਕਹਿੰਦੇ 8-60 ਤੀਰਥ ਜਹ ਸਾਧ ਪਗ ਧਰੈ। ਕਹਿੰਦੇ ਜਿੱਥੇ ਸਾਧੂ ਦੇ ਚਰਨ ਪੈ ਜਾਣ ਨਾ, 68 ਤੀਰਥ ਉੱਥੇ ਹੀ ਪਹੁੰਚ ਜਾਂਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉੱਥੇ 68 ਤੀਰਥ ਜੈ ਸਾਧ ਪਗ ਧਰੈ, ਤਹ ਬੈਕੁੰਠ ਜੈ ਨਾਮ ਉਚਰੈ। ਜਿੱਥੇ ਨਾਮ ਆ ਉਹ ਬੈਕੁੰਠ ਹੈ, ਉਹ ਸੱਚਖੰਡ ਹੈ। ਇਸੇ ਕਰਕੇ ਹੀ ਮਹਾਂਪੁਰਖੇ ਕਹਿੰਦੇ ਆ ਭਾਈ ਮਾਘ ਦਾ ਮਹੀਨਾ ਆ ਗਿਆ, ਤੇ ਵੱਧ ਤੋਂ ਵੱਧ ਲਾਹਾ। ਕਿਤੇ ਇੱਕ ਮਹਾਂਪੁਰਖ ਹੋ ਜਾਵਣ ਨਾ, ਮਹਾਂਪੁਰਖਾਂ ਦੇ ਚਰਨ ਪੈ ਜਾਣ, ਕਹਿੰਦੇ ਧਰਤੀ ਪਵਿੱਤਰ ਹੋ ਜਾਂਦੀ ਆ। ਇੱਥੇ ਮਾਘ ਦਾ ਮਹੀਨਾ, ਪਤਾ ਨਹੀਂ ਕਿੰਨੇ ਕੁ ਮਹਾਂਪੁਰਖਾਂ ਨੇ ਚਰਨ ਪਾਉਣੇ ਆ, ਪਤਾ ਨਹੀਂ ਕਿੰਨੇ ਕੁ ਮਹਾਂਪੁਰਖਾਂ ਦੀ ਸੰਗਤ ਹੋਣੀ ਹੈ। ਤੇ ਪਿਆਰਿਓ, ਪਤਾ ਨਹੀਂ ਕਿਸ ਮਹਾਂਪੁਰਖ ਦੀ ਕਿਹੜੀ ਅਵਸਥਾ, ਕੌਣ ਜਾਣ ਸਕਦਾ। ਇਸੇ ਕਰਕੇ ਮਨਾ ਚੁੱਭੀਆਂ ਮਾਰ ਕੇ ਨਾਲੇ ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਮਨਾ ਟੁੱਬੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਾਲ ਨਾਮ ਵਾਲੀ ਗੰਗਾ ਵਗਦੀ।
ਨਾਮ ਵਾਲੀ ਜੀ ਗੰਗਾ ਵਗਦੀ। ਨਾਮ ਵਾਲੀ ਜੀ ਗੰਗਾ ਵਗਦੀ।
ਹੋ ਨਾਮ ਵਾਲੀ ਜੀ
ਗੰਗਾ ਵਗਦੀ। ਨਾਮ ਵਾਲੀ ਜੀ ਗੰਗਾ ਵਗਦੀ।
ਹੋ ਨਾਮ ਵਾਲੀ ਜੀ ਗੰਗਾ ਵਗਦੀ। ਨਾਮ ਵਾਲੀ ਜੀ ਗੰਗਾ ਵਗਦੀ।
ਨਾਮ ਵਾਲੀ ਜੀ ਗੰਗਾ ਵਗਦੀ। ਨਾਮ ਵਾਲੀ ਜੀ ਗੰਗਾ ਵਗਦੀ।
ਨਾਮ ਵਾਲੀ ਜੀ ਗੰਗਾ
ਨਾਮ ਵਾਲੀ ਜੇ ਗੰਗਾ ਵਗਦੀ।
ਓ ਨਾਮ ਵਾਲੀ ਜੀ ਗੰਗਾ ਵਗਦੀ, ਨਾਮ ਵਾਲੀ ਜੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ, ਮਾਰ ਕੇ ਨਾਲ, ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਾਲ, ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ, ਨਾਮ ਵਾਲੀ ਗੰਗਾ ਵਗਦੀ।
ਮਨਾ ਟੁੱਬੀਆਂ ਮਾਰ ਕੇ ਨਾਲ, ਨਾਮ ਵਾਲੀ ਗੰਗਾ ਵਗਦੀ।
ਮਨਾ ਚੁੱਭੀਆਂ ਮਾਰ ਕੇ ਨਾਲ, ਨਾਮ ਵਾਲੀ ਗੰਗਾ ਵਗਦੀ। ਮਨਾ ਚੁੱਭੀਆਂ ਮਾਰ ਕੇ ਨਾਲ, ਨਾਮ ਵਾਲੀ ਗੰਗਾ ਵਗਦੀ।
ਮਨਾ ਇਹ ਨਾਮ ਦੀ ਗੰਗਾ ਚੱਲਦੀ ਆ, ਇਹ ਨਾਮ ਰੂਪੀ ਸਰੋਵਰ ਹੈ। ਇਹਦੇ ਵਿੱਚ ਜਿਹੜਾ ਇਸ਼ਨਾਨ ਕਰ ਲੇਗਾ ਨਾ, ਇਸ਼ਨਾਨ ਕਿਵੇਂ ਹੁੰਦਾ? ਧੂੜੀ ਕਰ ਇਸ਼ਨਾਨ, ਮਹਾਂਪੁਰਖਾਂ ਦੇ ਚਰਨਾਂ ਦੀ ਧੂੜੀ ਨਾਲ ਇਸ਼ਨਾਨ ਹੁੰਦਾ, ਧੂੜੀ ਦੇ ਨਾਲ। ਜਦੋਂ ਆਪਾਂ ਸੰਗਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ, ਸਾਡਾ ਤਨ ਵੀ ਤੇ ਸਾਡਾ ਮਨ ਵੀ ਜਿਹੜਾ ਪਵਿੱਤਰ ਹੋ ਜਾਂਦਾ। ਜਦੋਂ ਤਨ ਮਨ ਪਵਿੱਤਰ ਹੋ ਗਿਆ ਤੇ ਫਿਰ ਪਿਆਰਿਓ ਉਸ ਵੇਲੇ ਪਰਮੇਸ਼ਰ ਦੀ, ਨਿਰੰਕਾਰ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ।